ਇੱਕ ਇੰਟਰਵਿਊ ਦਿੱਤੀ ਸੀ, ਤੁਸੀਂ ਉਦੋਂ ਕਿਹਾ ਸੀ ਕਿ ਸ਼ਾਇਦ ਅੰਮ੍ਰਿਤਪਾਲ ਹੋਣਾ ਨੇ ਹਾਈਜੈਕ ਕੀਤੀ ਹੈ ਵਾਰਿਸ ਪੰਜਾਬ ਦੇ, ਇਸ ਤਰੀਕੇ ਨਹੀਂ ਸੀ ਹੋਣਾ ਚਾਹੀਦਾ। ਉਹ ਬਾਅਦ ਦੇ ਵਿੱਚ ਇਹ ਕਿਹਾ ਗਿਆ ਕਿ ਦੇਖੋ ਮਨਦੀਪ ਸਿੱਧੂ ਹੋਣਾ ਉੱਤੇ ਦਬਾਅ ਪਿਆ, ਆਪਣੇ ਬਿਆਨ ਪਲਟ ਗਏ।
ਬਾਈ ਦੇ ਜਾਣ ਦੇ ਐਨ ਬਾਅਦ ਕੁਝ ਦਿਨਾਂ ਦੇ ਵਿੱਚ ਹੀ ਤੁਸੀਂ ਪ੍ਰਧਾਨਗੀ ਅਨਾਉਂਸ ਵੀ, ਉਦੋਂ ਇਹ ਹਜੇ ਸਿਚੁਏਸ਼ਨ ਨਹੀਂ ਸੀਗੀ, ਆਪਾਂ ਇਹਨੂੰ ਆਰਾਮ ਨਾਲ ਬਹਿ ਕੇ ਕਰ ਸਕਦੇ।
ਹੁਣ ਅੰਮ੍ਰਿਤਪਾਲ ਦੇ ਮਾਤਾ-ਪਿਤਾ ਨੇ ਬਿਆਨ ਦਿੱਤੇ ਆ, ਇੰਟਰਵਿਊਜ਼ ਹੋਏ ਆ, ਪਹਿਲਾਂ ਬਿਆਨਬਾਜ਼ੀਆਂ ਹੋਰ ਸੀ, ਖਾਲਿਸਤਾਨ ਬਣਾਵਾਂਗੇ, ਸੰਵਿਧਾਨ 'ਚ ਮੈਂ ਵਿਸ਼ਵਾਸ ਨਹੀਂ ਰੱਖਦਾ। ਕੀ ਹੁਣ ਪਾਰਟੀ ਲਾਈਨ ਜਿਹੜੀ ਖਿੱਚੀ ਗਈ ਹੈ ਉਹ ਖਾਲਿਸਤਾਨ ਤੋਂ ਉਲਟ ਹੈ?
ਖਾਲਸਾ ਰਾਜ ਤੇ ਖਾਲਿਸਤਾਨ ਉਹ ਚ ਕਹਿਣ ਚ ਸਮਝਾਉਣ ਚ ਫਰਕ ਪੈ ਜਾਂਦਾ। ਇਲੀਗਲ ਐਕਟੀਵਿਟੀਜ਼ ਨਾਲ ਜੋੜਨ ਲਈ ਉਹਨੂੰ ਖਾਲਿਸਤਾਨ ਦਾ ਨਾਮ ਦਿੱਤਾ ਗਿਆ ਸੀਗਾ।
ਉਹ ਅਕਸਰ ਇਹ ਕਹਿੰਦੇ ਸੀ ਕਿ ਦੀਪ ਸਿੱਧੂ ਦੀ ਜਿਹੜੀ ਵਿਚਾਰਧਾਰਾ ਸੀ ਉਹ ਅੱਡ ਸੀ, ਇਹ ਹਾਈਜੈਕਰਸ ਨੇ ਅੰਮ੍ਰਿਤਪਾਲ ਹੋਣਾ ਉੱਤੇ ਦੋਸ਼ ਲਾਉਂਦਾ ਸੀ। ਕੀ Gurpreet Hari Nau ਤੁਹਾਡੇ ਨਾਲ ਵੀ ਇਨ ਟੱਚ ਸੀ ਕਿਸੇ ਟਾਈਮ?
ਨਹੀਂ, ਟੱਚ 'ਚ ਅਸੀਂ ਸੀਗੇ, ਅਸੀਂ ਸਾਰੇ ਜਿੰਨੇ ਬਾਈ ਦੇ ਚਾਹਣ ਵਾਲੇ ਆ ਸਾਰੇ ਟੱਚ 'ਚ ਹੀ ਹੈਗੇ। ਜਦੋਂ ਇਹ ਅਰੈਸਟ ਹੋਈ ਆ ਸਾਰਿਆਂ ਦੀ, ਉਦੋਂ ਇਹਨਾਂ ਦੀ ਕੋਈ ਮਨਮੁਟਾਵ ਹੋਇਆ?
ਕੀ ਅੰਮ੍ਰਿਤਪਾਲ ਉੱਤੇ ਉਸ ਤਰੀਕੇ ਟਰਸਟ ਕੀਤਾ ਜਾ ਸਕਦਾ ਜਿਵੇਂ ਯੂਥ ਨੇ ਦੀਪ ਸਿੱਧੂ ਉੱਤੇ ਕੀਤਾ ਸੀ? ਬੀਬੀ ਖਾਲੜਾ ਹੋਣਾ ਨੂੰ ਨਜ਼ਰਅੰਦਾਜ਼ ਕੀਤਾ ਗਿਆ, ਇਹੋ ਜਿਹੀਆਂ ਗੱਲਾਂ ਹੋਈਆਂ।
ਕਿਸੇ ਇੱਕ ਬੰਦੇ ਦੇ ਹੱਥ ਨਹੀਂ ਸਾਰੀ ਵਾਗਡੋਰ ਦਿੱਤੀ ਜਾਊਗੀ। ਉਸ ਨੂੰ ਲਾਉਣ ਦਾ, ਉਸ ਨੂੰ ਬਣਾਉਣ ਦਾ, ਉਸ ਵਿੱਚ ਸਾਰਾ ਜਿਵੇਂ ਆਪਾਂ ਕਹਿ ਲਈਏ ਕਨਸਟੀਟਿਊਸ਼ਨ ਫਰੇਮਡ ਆ। ਬੀਬੀ ਖਾਲੜਾ ਨੂੰ ਕੋਈ ਨਜ਼ਰਅੰਦਾਜ਼ ਨਹੀਂ ਕੀਤਾ ਗਿਆ, ਉਹ ਬਹੁਤ ਸਤਿਕਾਰਯੋਗ ਸਾਡੇ ਹੈਗੇ ਆ, ਰਹਿਣਗੇ ਵੀ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਪਿਛਲੇ ਵਰਿਆਂ ਦੇ ਵਿੱਚ ਇੱਕ ਨਾਮ ਦੀਪ ਸਿੱਧੂ ਬਹੁਤ ਚਰਚਿਤ ਹੋਇਆ ਤੇ ਅੱਜ ਵੀ ਲਗਾਤਾਰ ਉਹਨਾਂ ਵੱਲੋਂ ਚੁੱਕੇ ਗਏ ਮਸਲੇ ਚਰਚਾ ਦੇ ਵਿੱਚ ਰਹਿੰਦੇ ਨੇ। ਦੀਪ ਸਿੱਧੂ ਨਾ ਸਿਰਫ ਪੰਜਾਬ ਦੇ ਸਮਾਜ ਦੀ ਗੱਲ ਕਰ ਰਿਹਾ ਸੀ, ਬਲਕਿ ਪੰਜਾਬ ਦੇ ਸਿਆਸੀ ਮਸਲਿਆਂ ਉੱਤੇ ਵੀ ਉਹਨਾਂ ਨੇ ਬਹੁਤ ਸਾਰੇ ਜਿਹੜਾ ਕੀ ਹੈ ਆਪਣੇ ਵਿਚਾਰ ਰੱਖੇ ਤੇ ਉਸ ਤੋਂ ਇਲਾਵਾ ਸਿੱਖ ਕੌਮ ਨੂੰ ਇੱਕ ਨਵੀਂ ਰਾਹ ਉੱਤੇ ਤੁਰਨ ਲਈ ਆਖਿਆ। ਹਾਲਾਂਕਿ ਕੰਟਰੋਵਰਸੀਜ਼ ਵੀ ਹੋਈਆਂ ਤੇ ਅਚਾਨਕ ਉਹਨਾਂ ਦੀ ਜਿਹੜਾ ਕੀ ਹੈ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਨੂੰ ਜਿਹੜਾ ਕਿ ਸਦਮਾ ਲੱਗਦਾ। ਤੇ ਹੁਣ ਬਹੁਤ ਸਾਰੇ ਸਵਾਲ ਵਾਰਿਸ ਪੰਜਾਬ ਦੇ ਜਥੇਬੰਦੀ ਨੂੰ ਲੈ ਕੇ ਤੇ ਅਗਲੀਆਂ ਜਿਹੜੀਆਂ ਸਿਆਸੀ ਗਤੀਵਿਧੀਆਂ ਪਲਾਨ ਕੀਤੀਆਂ ਜਾ ਰਹੀਆਂ ਉਹਨਾਂ ਨੂੰ ਲੈ ਕੇ ਹੋ ਰਹੇ ਨੇ। ਮੇਰੇ ਨਾਲ ਬਾਈ ਦੀਪ ਸਿੱਧੂ ਦੇ ਬ੍ਰਦਰ ਮਨਦੀਪ ਸਿੰਘ ਸਿੱਧੂ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ। Welcome ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ, ਪਹਿਲਾ ਸਵਾਲ ਮੈਂ ਇਹੀ ਕਰੂੰਗਾ, ਵਾਰਿਸ ਪੰਜਾਬ ਦੇ ਜਥੇਬੰਦੀ ਦੀਪ ਸਿੱਧੂ ਹੁਣਾਂ ਨੇ ਜਿਸ ਸੋਚ ਨਾਲ ਬਣਾਈ ਸੀ, ਨਾਨ ਪੋਲੀਟੀਕਲ ਰਹਿਣਾ ਚਾਹੁੰਦੇ ਸੀ, ਅੱਜ ਇੱਕ ਪਾਰਟੀ ਅਨਾਉਂਸ ਹੋ ਚੁੱਕੀ ਹੈ ਜਿਨ੍ਹਾਂ ਨੇ ਆਪਣੇ ਨਾਮ ਮਗਰ ਵਾਰਿਸ ਪੰਜਾਬ ਦੇ ਲਾ ਲਿਆ। ਤੁਸੀਂ ਇਸ ਇਸ ਚੀਜ਼ ਨਾਲ ਸਹਿਮਤੀ ਰੱਖਦੇ ਹੋ ਜਾਂ ਤੁਹਾਨੂੰ ਲੱਗਦਾ ਹੈ ਕਿ ਕਿ ਤੁਹਾਨੂੰ ਇਸ ਦੇ ਵਿੱਚ ਲਿਆ ਗਿਆ ਸੀ, ਇਸ ਫੈਸਲੇ ਦੇ ਵਿੱਚ ਕੋਈ ਕੋਈ ਤਾਲਮੇਲ ਹੋਇਆ ਸੀ?
ਨਹੀਂ ਦੇਖੋ, ਜਿਵੇਂ ਬਾਈ ਕਹਿੰਦਾ ਹੁੰਦਾ ਸੀ ਵੀ ਆਪਾਂ ਕੋਈ ਵੀ ਸਪੇਸ ਖਾਲੀ ਨਹੀਂ ਛੱਡਣੀ, ਤਾਂ ਇਸ ਟਾਈਮ ਤੇ ਪੋਲੀਟੀਕਲ ਸਪੇਸ ਬਹੁਤ ਵੱਡੀ ਖਾਲੀ ਸੀਗੀ।
ਜੀ। ਹੂੰ
ਜਿਹੜੀ ਆਪਣੀ ਰੀਜਨਲ ਪੋਲੀਟੀਕਲ ਪਾਰਟੀ ਸੀ ਉਹ ਆਪਦੇ ਕਾਰਜਾਂ ਤੋਂ ਵੀ ਜਿਹੜੇ ਕੰਮ ਉਹਨਾਂ ਨੂੰ ਕਰਨੇ ਚਾਹੀਦੇ ਸੀ, ਉਹਨਾਂ ਤੋਂ ਉਹ ਨਹੀਂ ਕਰ ਰਹੇ ਸੀਗੇ, ਮੁਨਕਰ ਹੋ ਗਏ ਸੀਗੇ। ਤਾਂ ਇੱਕ ਬਹੁਤ ਵੱਡਾ ਪੋਲੀਟੀਕਲ ਸਪੇਸ ਕ੍ਰੀਏਟ ਹੋ ਚੁੱਕੀ ਸੀਗੀ, ਤਾਂ ਉਹਦੇ ਕਰਕੇ ਇਹ ਪਾਰਟੀ ਜਿਹੜੀ ਬਣਾਉਣ ਦਾ ਆਗਾਜ਼ ਹੋਇਆ ਗਾ, ਗੱਲਾਂ ਬਾਤਾਂ ਹੋਈਆਂ। ਹਾਂ ਵੀ ਮੈਂ ਕਾਫੀ ਮੀਟਿੰਗਸ ਹੋਈਆਂ, ਮੈਂ ਵੀ ਕੁਛ ਮੀਟਿੰਗਸ ਦਾ ਉਹਨਾਂ ਵਿੱਚ ਹਿੱਸਾ ਬਣਿਆ ਗਾ।
ਜੀ।
ਤੇ ਹੁਣ ਅਸੀਂ ਇਹੀ ਆ ਵੀ ਜਿਹੜੇ ਕੰਮਾਂ ਬਾਈ ਨੇ ਸੋਚੇ ਸੀਗੇ, ਜਿਹੜੀ ਬਾਈ ਦੀ ਸੋਚ ਸੀ, ਉਸ ਦੇ ਹਿਸਾਬ ਨਾਲ ਇਸ ਪਾਰਟੀ ਨੂੰ ਅੱਗੇ ਲੈ ਕੇ ਚੱਲੀਏ।
ਜੀ। ਤਾਂ ਇੱਕ ਧਿਰ ਜਿਨ੍ਹਾਂ ਦਾ ਸਮਰਥਨ ਦੀਪ ਸਿੱਧੂ ਹੋਣੀ ਅਖੀਰਲੇ ਵੇਰਿਆਂ ਦੇ ਵਿੱਚ ਕਰਦੇ ਰਹੇ, ਸਿਮਰਨਜੀਤ ਸਿੰਘ ਮਾਨ ਹੋਣੀ, ਹਾਲਾਂਕਿ ਉਹ ਇਸ ਨਵੀਂ ਪਾਰਟੀ ਦੇ ਕਿਤੇ ਨਾ ਕਿਤੇ ਉਲਟ ਬਿਆਨਬਾਜ਼ੀ ਕਰਦੇ ਵੀ ਨਜ਼ਰ ਆਏ, ਕੁਝ ਟਿੱਪਣੀਆਂ ਉਹਨਾਂ ਵੱਲੋਂ ਕੀਤੀਆਂ ਗਈਆਂ, ਕਿ ਉਹਨਾਂ ਦੇ ਨਾਲ ਸਾਂਝੇ ਤੌਰ ਤੇ ਨਹੀਂ ਤੁਰਿਆ ਜਾ ਸਕਦਾ ਜਾਂ ਇਹਦੇ ਵਿੱਚ ਬਹੁਤ ਵੱਡੀ ਇੱਕ ਸਿਆਸੀ ਦੀਵਾਰ ਆ ਜਾਂਦੀ?
ਨਹੀਂ, ਇੱਕ ਦੇਖੋ ਪੋਲੀਟੀਕਲ ਬੈਰੀਅਰਸ ਤਾਂ ਹੁੰਦੇ ਹੀ ਹੈਗੇ, ਪਰ ਉਮੀਦ ਕਰਦੇ ਹਾਂ ਵੀ ਅਸੀਂ ਇਕੱਠਿਆਂ ਲੈ ਕੇ ਚੱਲੀਏ।
ਜੀ। ਹੂੰ
ਕੋਸ਼ਿਸ਼ ਇਹੀ ਹੈ ਵੀ ਸਭ ਨੂੰ, ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ, ਸਭ ਨੂੰ ਇੱਕ ਝੰਡੇ ਥੱਲੇ ਇਕੱਠੇ ਲੈ ਕੇ ਕਰੀਏ, ਉਹੀ ਕੋਸ਼ਿਸ਼ ਕਰਾਂਗੇ। ਜਿੰਨਾ ਅਸੀਂ ਵੱਧ ਤੋਂ ਵੱਧ ਕਾਮਯਾਬ ਹੋ ਸਕੇ ਉਹਨਾਂ, ਜਿੰਨਾ ਗੁਰੂ ਮਹਾਰਾਜ ਨੇ ਚਾਹੇ ਉਹਨਾਂ ਕਾਮਯਾਬ ਹੋਵਾਂਗੇ।
ਜੀ। ਬਈ ਇੱਕ ਸਵਾਲ ਉਦੋਂ ਵੀ ਕੰਟਰੋਵਰਸੀ ਦਾ ਵਿਸ਼ਾ ਬਣ ਗਿਆ ਸੀ, ਤੁਸੀਂ ਇੱਕ ਇੰਟਰਵਿਊ ਦਿੱਤੀ ਸੀ, ਫੋਨ ਤੇ ਦਿੱਤੀ ਸੀ, ਤੁਸੀਂ ਉਦੋਂ ਕਿਹਾ ਸੀ ਕਿ ਸ਼ਾਇਦ ਅੰਮ੍ਰਿਤਪਾਲ ਹੋਣਾ ਨੇ ਹਾਈਜੈਕ ਕੀਤੀ ਹੈ ਵਾਰਿਸ ਪੰਜਾਬ ਦੇ, ਇਸ ਤਰੀਕੇ ਨਹੀਂ ਸੀ ਹੋਣਾ ਚਾਹੀਦਾ, ਕੋਈ ਹੋਰ ਵੀ ਤੁਸੀਂ ਨਾਰਾਜ਼ਗੀਆਂ ਜ਼ਾਹਰ ਕੀਤੀਆਂ ਸੀ। ਉਹ ਬਾਅਦ ਦੇ ਵਿੱਚ ਇਹ ਕਿਹਾ ਗਿਆ ਕਿ ਦੇਖੋ ਮਨਦੀਪ ਸਿੱਧੂ ਹੋਣਾ ਉੱਤੇ ਦਬਾਅ ਪਿਆ, ਆਪਣੇ ਬਿਆਨ ਪਲਟ ਗਏ। ਉਹ ਉਹ ਸਾਰੇ ਮਸਲੇ ਦਾ ਕੀ ਸੱਚ ਸੀ?
ਨਹੀਂ, ਦੇਖੋ ਇਹ ਸੀਗਾ ਵੀ ਤਰੀਕਾ ਗਲਤ ਸੀਗਾ ਕਿਸੇ ਜਿਵੇਂ ਆਰਗੇਨਾਈਜੇਸ਼ਨ ਦਾ ਵੀ, ਉਦੋਂ ਇਹ ਇਹ ਸਿਚੁਏਸ਼ਨ ਵੀ ਨਹੀਂ ਸੀਗੀ, ਕਿਉਂਕਿ ਬਾਈ ਦੇ ਜਾਣ ਦੇ ਐਨ ਬਾਅਦ ਕੁਝ ਦਿਨਾਂ ਦੇ ਵਿੱਚ ਹੀ ਤੁਸੀਂ ਪ੍ਰਧਾਨਗੀ ਅਨਾਉਂਸ ਵੀ, ਉਦੋਂ ਇਹ ਹਜੇ ਸਿਚੁਏਸ਼ਨ ਨਹੀਂ ਸੀਗੀ।
ਹੂੰ
ਆਪਾਂ ਇਹਨੂੰ ਆਰਾਮ ਨਾਲ ਬਹਿ ਕੇ ਕਰ ਸਕਦੇ ਹਾਂ, ਠੀਕ ਹੈ ਜਿਹੜੇ ਸੀਗੇ, ਪਰ ਜਿਹੜੀਆਂ ਗੱਲ ਫਿਰ ਪੰਜਾਬ ਦੀ ਆ ਜਾਂਦੀ ਹੈ ਮੇਨ ਆਪਣਾ ਵੀ ਅਹਿਮੀਅਤ, ਸਭ ਤੋਂ ਪਹਿਲਾਂ ਆਪਾਂ ਆਪਣਾ ਧਰਮ ਆ, ਆਪਣਾ ਪੰਜਾਬ ਆ, ਜੇ ਆਪਾਂ ਉਹਨਾਂ ਪਿੱਛੇ ਆਪਾਂ ਨੂੰ ਬਹੁਤ ਕੁਛ ਸੈਕਰੀਫਾਈਸ ਵੀ ਕਰਨਾ ਪੈਂਦਾ, ਕੁਛ ਨਵੇਂ ਤਰੀਕੇ ਨਾਲ ਵੀ ਚੱਲਣਾ ਪੈਂਦਾ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ, ਪੰਜਾਬ ਨੂੰ ਮੁੱਖ ਰੱਖਦੇ ਹੋਏ, ਪੰਥ ਨੂੰ ਮੁੱਖ ਰੱਖਦੇ ਹੋਏ, ਇਹ ਬਾਕੀ ਜਿਹੜੀਆਂ ਗੱਲਾਂ ਹੁੰਦੀਆਂ ਬਹੁਤ ਛੋਟੀਆਂ ਰਹਿ ਜਾਂਦੀਆਂ।
ਜਾਣੀ ਤੁਹਾਨੂੰ ਲੱਗਿਆ ਕਿ ਸ਼ਾਇਦ ਵੀ ਬਹੁਤ ਜਲਦੀ ਹੋਇਆ ਉਹ ਸਾਰਾ ਕੁਝ, ਉਹ ਚੀਜ਼ ਤੁਹਾਨੂੰ ਕਿਤੇ ਨਾ ਕਿਤੇ ਅੜਕੀ ਜਿਹੜੇ?
ਹਾਂ ਬਿਲਕੁਲ, ਉਹ ਹੋਇਆ ਤਾਂ ਬਹੁਤ ਜਲਦੀ ਸੀਗਾ ਤੇ ਇਹੀ ਆ ਫਿਰ ਮੈਂ ਤੁਹਾਨੂੰ ਜਿਵੇਂ ਗੱਲ ਕੀਤੀ ਆ ਵੀ ਪੰਜਾਬ ਦੀ ਗੱਲ ਜਦੋਂ ਆ ਜਾਂਦੀ ਆ, ਧਰਮ ਦੀ ਗੱਲ ਆ ਜਾਂਦੀ ਆ, ਉਦੋਂ ਫਿਰ ਇਹ ਨਿੱਕੇ ਮੋਟੇ ਰੋਸੇ ਜਾਂ ਇਹ ਗੱਲਾਂ ਬਹੁਤ ਅਹਿਮੀਅਤ ਨਹੀਂ ਰੱਖਦੀਆਂ।
ਜੀ। ਤਾਂ ਹੁਣ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੇ ਬਿਆਨ ਦਿੱਤੇ ਆ, ਇੰਟਰਵਿਊਜ਼ ਹੋਏ ਆ, ਖਾਲਿਸਤਾਨ ਤਾਂ ਸਾਡਾ ਮਸਲਾ ਹੀ ਨਹੀਂ, ਖਾਲਿਸਤਾਨ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਨਾ ਹੀ ਸਾਡੀ ਵਿਚਾਰਧਾਰਾ, ਅਸੀਂ ਤਾਂ ਸੰਵਿਧਾਨ ਦੇ ਥੱਲੇ ਕੰਮ ਕਰ ਰਹੇ ਹਾਂ। ਪਹਿਲਾਂ ਬਿਆਨਬਾਜ਼ੀਆਂ ਹੋਰ ਸੀ, ਖਾਲਿਸਤਾਨ ਬਣਾਵਾਂਗੇ, ਸੰਵਿਧਾਨ 'ਚ ਮੈਂ ਵਿਸ਼ਵਾਸ ਨਹੀਂ ਰੱਖਦਾ। ਕੀ ਹੁਣ ਪਾਰਟੀ ਲਾਈਨ ਜਿਹੜੀ ਖਿੱਚੀ ਗਈ ਹੈ ਉਹ ਖਾਲਿਸਤਾਨ ਤੋਂ ਉਲਟ ਹੈ?
ਨਹੀਂ ਦੇਖੋ ਉਲਟ ਨਹੀਂ ਹੈਗੀ ਕਿ ਸਿਧਾਂਤ ਉਹੀ ਆ, ਖਾਲਸਾ ਰਾਜ ਦੇ ਸਿਧਾਂਤ ਆ। ਦੇਖੋ ਬੇਸਿਕਲੀ ਜੇ ਆਪਾਂ ਗੱਲ ਕਰੀਏ ਖਾਲਸਾ ਰਾਜ ਤੇ ਖਾਲਿਸਤਾਨ, ਉਹ ਚ ਕਹਿਣ ਚ ਸਮਝਾਉਣ ਚ ਫਰਕ ਪੈ ਜਾਂਦਾ। ਗੱਲ ਹੁੰਦੀ ਹੈ ਖਾਲਸਾ ਰਾਜ ਦੀ।
ਜੀ।
ਵੀ ਇੱਕ ਉਹੋ ਜਿਹਾ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਹੁੰਦਾ ਸੀ, ਉਸ ਨੂੰ ਆਪਾਂ ਕਹਿ ਦਈਏ ਵੀ ਇਲੀਗਲ ਐਕਟੀਵਿਟੀਜ਼ ਨਾਲ ਜੋੜਨ ਲਈ ਉਹਨੂੰ ਖਾਲਿਸਤਾਨ ਦਾ ਨਾਮ ਦਿੱਤਾ ਗਿਆ ਸੀਗਾ। ਤਾਂ ਉਸ 'ਚ ਇਹ ਚੀਜ਼ ਦਾ ਫਰਕ ਆ ਜਾਂਦਾ। ਹਾਂ ਵੀ ਖਾਲਸਾ ਰਾਜ ਆ ਜਿੱਥੇ ਪੰਜਾਬ ਦੀ ਗੱਲ ਹੋਊਗੀ, ਆਪਣੇ ਪਾਣੀਆਂ ਦੀ ਗੱਲ ਹੋਊ, ਪੰਜਾਬੀ ਬੋਲੀ ਦੀ ਗੱਲ ਹੋਊਗੀ, ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਹੋਊਗੀ, ਉਹ ਗੱਲਾਂ ਤੇ ਪਹਿਲਾਂ ਵੀ ਖੜੇ ਆ, ਹੁਣ ਵੀ ਖੜੇ ਆ ਜੀ। ਜਿਵੇਂ ਸ਼੍ਰੀ ਅਨੰਦਪੁਰ ਸਾਹਿਬ ਵਾਲਾ ਮਤਾ, ਉਸ ਨੂੰ ਮੇਨ ਆਧਾਰ ਰੱਖ ਕੇ ਪਾਰਟੀ ਦਾ ਬਣਾਇਆ ਗਿਆ ਹੈਗਾ ਤੇ ਉਹਦੇ ਤੇ ਹੀ ਚੱਲਾਂਗੇ।
ਜੀ। ਮੈਨੀਫੈਸਟੋ ਦੇ ਵਿੱਚ ਵੀ ਇਹ ਸਾਰੀਆਂ ਗੱਲਾਂ ਅੱਗੇ ਰਹਿਣਗੀਆਂ ਜਦੋਂ ਸਮਾਂ ਆਏਗਾ?
ਬਿਲਕੁਲ, ਮੈਨੀਫੈਸਟੋ ਉਦੋਂ ਉੱਥੋਂ ਸਟੇਜ ਤੋਂ ਵੀ ਪੜ੍ਹ ਕੇ ਸੁਣਾਇਆ ਗਿਆ ਵੀ ਇਹੀ ਜਿਵੇਂ ਬੰਦੀ ਸਿੰਘਾਂ ਦੀ, ਅੱਜ ਆਪਾਂ ਇੱਥੇ ਬੰਦੀ ਸਿੰਘਾਂ ਵਾਲੇ ਮੋਰਚੇ ਤੇ ਮੋਹਾਲੀ ਇਕੱਠੇ ਹੋਏ ਆ, ਇਹ ਮੁੱਦਾ ਵੀ ਉਹਦਾ ਅਹਿਮ ਮੁੱਦਾ ਹੈਗਾ।
ਜੀ
ਹੋਰ ਮੁੱਦੇ ਵੀ ਹੈਗੇ ਆ, ਪੰਜਾਬ ਦੇ ਮੁੱਦੇ ਸਭ ਤੋਂ ਪ੍ਰਮੁੱਖ ਰੱਖ ਕੇ ਉਸ ਵਿੱਚ ਚੱਲਿਆ ਜਾਊ।
ਜੀ। ਬੀਤੇ ਦਿਨ ਇੱਕ ਇੰਟਰਵਿਊ ਆਈ ਹੈ ਬਈ ਵਰਿੰਦਰ ਸਿੰਘ ਹੋਣਾ ਦੀ, ਜਿਸ ਸ਼ਖਸ ਨੂੰ ਲੈ ਕੇ ਉਹ ਸਾਰਾ ਰੌਲਾ ਪਿਆ ਸੀ, ਉਹਨਾਂ ਨੇ ਫੇਰ ਦੋਸ਼ ਲਾਏ ਹੈ ਕਿ ਹੁਣ ਮੈਨੂੰ ਕਹਿ ਰਹੇ ਆ ਵਿਦੇਸ਼ ਭੇਜ ਦਿੰਦੇ ਆ, ਹੁਣ ਮੈਨੂੰ ਕਹਿ ਰਹੇ ਆ ਤੈਨੂੰ ਇੰਨੇ ਲੱਖ ਜਾਂ ਇੰਨੇ ਕਰੋੜ ਦੇ ਦਿੰਦੇ ਆ, ਤੂੰ ਕੇਸ ਵਾਪਸ ਲੈ ਲੈ, ਬਿਆਨਬਾਜ਼ੀਆਂ ਪਲਟ ਦੇ। ਪਰ ਉਹ ਕਹਿੰਦਾ ਮੈਂ ਚਾਹੁੰਦਾ ਕਿ ਮੁਆਫੀ ਮੰਗਣ, ਕਿ ਅੰਮ੍ਰਿਤਪਾਲ ਦੇ ਮਾਤਾ ਮੇਰੇ ਕੋਲ ਤਾਂ ਮੰਨ ਗਏ ਆ ਪਰ ਮੁਆਫੀ ਨਹੀਂ ਮੰਗਵਾ ਰਹੇ ਅੰਮ੍ਰਿਤਪਾਲ ਤੋਂ।
ਨਹੀਂ ਦੇਖੋ, ਇਸ ਚੀਜ਼ ਬਾਰੇ ਮੈਂ ਹਜੇ ਸੁਣੀ ਨਹੀਂ ਗੀ, ਪਰ ਜੇ ਇਹੋ ਜਿਹੀ ਗੱਲ ਆ, ਦੇਖੋ ਇਹ ਤਾਂ ਲੀਗਲੀ ਟਰਮਸ ਹੈਗੀਆਂ, ਬਾਕੀ ਉਹ ਦੇਖਾਂਗੇ।
ਜੀ
ਪਰ ਮੈਂ ਇਹਦੇ ਬਾਰੇ ਹਜੇ ਮੈਂ ਕੋਈ ਮੈਂ ਉਹ ਵੀਡੀਓ ਨਹੀਂ ਸੁਣੀ, ਨਾ ਉਹ ਇੰਟਰਵਿਊ ਸੁਣੀ ਆ, ਫਿਰ ਮੈਂ ਉਹਦੇ ਬਾਰੇ ਕੋਈ ਟਿੱਪਣੀ ਕਰਨੀ ਕੋਈ ਜਾਇਜ਼ ਗੱਲ ਨਹੀਂ ਹੈ।
ਹੂੰ ਜੀ ਬਾਈ ਜੀ, Gurpreet Hari Nau ਜ਼ਾਹਰ ਤੌਰ ਤੇ ਦੀਪ ਸਿੱਧੂ ਹੋਣਾ ਦੇ ਵੀ, ਅੰਮ੍ਰਿਤਪਾਲ ਹੋਣਾ ਦੇ ਵੀ ਪਹਿਲਾਂ ਕਿਸੇ ਵੇਲੇ ਸਾਰੇ ਨਜ਼ਦੀਕੀ ਰਹੇ, ਪਰ ਇੰਨੀਆਂ ਦੂਰੀਆਂ ਕਿ ਕਿਸੇ ਦੇ ਉੱਤੇ ਗੋਲੀਆਂ ਚੱਲ ਜਾਣ, ਕਤਲ ਹੋ ਜਾਣ, ਯੂਏਪੀਏ ਲੱਗ ਹੀ ਜਾਂਦੀ ਹੈ, ਹੁਣ ਕਤਲ ਦੇ ਦੋਸ਼ ਅੰਮ੍ਰਿਤਪਾਲ ਤੇ ਲੱਗ ਰਹੇ ਆ, ਵੀ ਇਸ ਗੱਲ ਦੇ ਵਿੱਚ ਕੋਈ ਤੱਥ ਵੇਖਦੇ ਹੋ?
ਨਹੀਂ, ਇਸ ਗੱਲ ਦੇ ਵਿੱਚ ਕੋਈ ਤੱਥ ਨਹੀਂ ਗਾ, ਇਹ ਸਾਰਾ ਸਰਕਾਰ ਦਾ, ਗਵਰਨਮੈਂਟ ਦਾ ਪ੍ਰੋਪਾਗੈਂਡਾ ਬਣਾਇਆ ਹੋਇਆ ਹੈਗਾ। ਠੀਕ ਹੈ ਵੀ ਉਹਦੇ ਉੱਪਰ ਗਵਰਨਮੈਂਟ ਤੋਂ ਉੱਪਰ, ਪੁਲਿਸ ਤੋਂ ਉੱਪਰ ਕੋਰਟਸ ਬੈਠੀਆਂ ਹੈਗੀਆਂ, ਸਾਨੂੰ ਉਮੀਦ ਆ ਵੀ ਕੋਰਟ ਸਾਨੂੰ ਇਨਾਇਤ ਦੇਊ।
ਜੀ ਬਈ, ਜਿਵੇਂ Gurpreet Hari Nau ਜੋ ਗੱਲ ਕਰਦਾ ਸੀ, ਹਰੀਨੌ ਟਾਕਸ ਉਹਨਾਂ ਦਾ ਚੈਨਲ ਸੀ, ਉਹ ਅਕਸਰ ਇਹ ਕਹਿੰਦੇ ਸੀ ਕਿ ਦੀਪ ਸਿੱਧੂ ਦੀ ਜਿਹੜੀ ਵਿਚਾਰਧਾਰਾ ਸੀ ਉਹ ਅੱਡ ਸੀ, ਇਹ ਹਾਈਜੈਕਰਸ ਨੇ, ਅੰਮ੍ਰਿਤਪਾਲ ਹੋਣਾ ਉੱਤੇ ਦੋਸ਼ ਲਾਉਂਦਾ ਸੀ। ਕੀ Gurpreet Hari Nau ਤੁਹਾਡੇ ਨਾਲ ਵੀ ਇਨ ਟੱਚ ਸੀ ਕਿਸੇ ਟਾਈਮ ਡੈਥ ਤੋਂ ਪਹਿਲਾਂ ਜਾਂ ਕਦੋਂ ਤੱਕ ਤੁਹਾਡੇ ਨਾਲ ਟੱਚ ਦੇ ਵਿੱਚ?
ਨਹੀਂ, ਟੱਚ 'ਚ ਅਸੀਂ ਸੀਗੇ, ਅਸੀਂ ਸਾਰੇ ਜਿੰਨੇ ਬਾਈ ਦੇ ਚਾਹਣ ਵਾਲੇ ਆ ਸਾਰੇ ਟੱਚ 'ਚ ਹੀ ਹੈਗੇ।
ਹੂੰ
ਪਰ ਇਹ ਡਿਫਰੈਂਸਸ ਕੀ ਇਹਨਾਂ ਦੇ ਆਪਸ 'ਚ ਕਿਵੇਂ ਕ੍ਰੀਏਟ ਹੋਏਗੀ, ਇਹਦੇ ਬਾਰੇ ਕੋਈ ਇਹਦੇ ਐਵੇਂ ਕਹੀਏ ਵੀ ਗੱਲ ਨਹੀਂ ਹੋਈ ਸੀਗੀ।
ਜੀ।
ਤੇ ਠੀਕ ਹੈ, ਥੋੜੇ ਬਹੁਤ ਡਿਫਰੈਂਸਸ ਸੀਗੇ, ਪਰ ਇੰਨੇ ਡਿਫਰੈਂਸ ਜੋ ਉਹਨਾਂ ਨੂੰ ਸਰਕਾਰ ਨੇ, ਗਵਰਨਮੈਂਟ ਨੇ, ਪੁਲਿਸ ਨੇ ਪ੍ਰੋਪਾਗੈਂਡਾ ਬਣਾ ਕੇ ਉਹਦੇ ਐਲੀਗੇਸ਼ਨਸ ਕਿਸੇ ਹੋ ਜੇਲ੍ਹ 'ਚ ਬੰਦ ਬੰਦੇ ਤੇ ਲਾਉਣੇ, ਉਹ ਗਲਤ ਗੱਲ ਆ। ਠੀਕ ਹੈ, ਜਦੋਂ ਜੇ ਇਸ ਹਿਸਾਬ ਨਾਲ ਪ੍ਰੂਵ ਹੋਊਗੀ ਫਿਰ ਦੇਖਦੇ ਹਾਂ ਜੀ।
ਕਦੇ ਜਿਵੇਂ ਉਹ ਕਹਿੰਦੇ ਸੀ, ਉਹਨਾਂ ਦੇ ਸਾਥੀਆਂ ਨੇ ਕਿਹਾ, ਸੁਖਰਾਜ ਹੋਣਾ ਨੇ, ਕਿ ਪਹਿਲਾਂ ਖੇਤ ਆ ਕੇ ਧਮਕਾ ਕੇ ਗਏ ਬੰਦੇ, ਸ਼ਾਇਦ ਉਹਨਾਂ ਕੋਲ ਕੋਈ ਸਬੂਤ ਸੀ ਜਿਹੜੇ ਉਹਨਾਂ ਜਨਤਕ ਕਰ ਦੇਣੇ ਸੀ। ਕੀ ਤੁਹਾਡੇ ਨਾਲ ਕੋਈ ਇਹੋ ਜਿਹੀ ਜਾਣਕਾਰੀ ਸਾਂਝੀ ਹੋਈ ਸੀ ਕਦੇ? ਕਿਹੜੇ ਸਬੂਤਾਂ ਦੀ ਜਾਂ ਕਿਹੜੇ ਵਿਸ਼ੇ ਦੀ ਗੱਲ ਹੋ ਰਹੀ ਹੈ ਸਪੈਸੀਫਿਕਲੀ?
ਨਹੀਂ ਨਹੀਂ, ਮੇਰੇ ਨਾਲ ਇਹੋ ਜਿਹੀ ਕੋਈ ਗੱਲ ਨਹੀਂ ਹੋਈਗੀ, ਨਾ ਮੈਨੂੰ ਇਹਨਾਂ ਬਾਰੇ ਪਤਾ ਹੈਗਾ। ਉਹ ਜਿਹੜੀ ਗੱਲ ਹੋਈਗੀ ਠੀਕ ਆ, ਏਜੰਸੀਜ਼ ਹੈਗੀਆਂ ਆਪਣੀਆਂ, ਪੁਲਿਸ ਹੈਗੀ ਹੈਗੀ ਵੀ ਥੋਰੋ ਇਨਵੈਸਟੀਗੇਸ਼ਨ ਹੋਊਗੀ, ਕਿਉਂਕਿ ਉਹਨਾਂ ਨੇ ਕੋਰਟ 'ਚ ਆਪਦਾ ਚਲਾਨ ਪ੍ਰੈਜ਼ੈਂਟ ਕਰਨਾ ਗਾ। ਦੇਖਦੇ ਆ ਕੀ ਕੀ ਐਵੀਡੈਂਸ ਕ੍ਰੀਏਟ ਕਰਕੇ ਲੈ ਕੇ ਆਉਂਦੇ ਆ।
ਜੀ ਬਾਈ, ਆਖਰੀ ਸਵਾਲ, ਜਿਵੇਂ ਤੁਸੀਂ ਕਿਹਾ ਕਿ ਐਡੀ ਤਾਂ ਕੋਈ ਗੱਲ ਨਹੀਂ ਸੀ, ਇਹ ਫੇਕ ਐਲੀਗੇਸ਼ਨਸ ਨੇ, ਬਟ there ਵਰ ਡਿਫਰੈਂਸਿਸ, ਕੁਝ ਤਾਂ ਫਰਕ ਪੈ ਚੁੱਕੇ ਸੀ ਆਪਸ ਵਿੱਚ। ਕੀ ਫਰਕ ਸੀ? ਕੋਈ ਕੋਈ ਇੱਕ ਅੱਧਾ ਵਿਸ਼ਾ ਵੀ ਇਹ ਤਕਰਾਰ ਇਹਨਾਂ ਗੱਲਾਂ ਨੂੰ ਹੋ ਗਿਆ ਜਾਂ ਮਨਮਟਾਵ ਚੱਲ ਰਿਹਾ ਸੀ?
ਨਹੀਂ ਦੇਖੋ, ਤਕਰਾਰ ਮਾੜਾ ਮਾੜਾ ਮੋਟਾ ਉਹਨਾਂ ਦੀ ਜਿਵੇਂ ਕਹਿ ਲਓ ਗੱਲ ਦਾ ਹੀ ਸੀਗਾ ਵੀ ਜਦੋਂ ਇਹ ਅਰੈਸਟ ਹੋਈ ਆ ਸਾਰਿਆਂ ਦੀ, ਉਦੋਂ ਇਹਨਾਂ ਦੀ ਕੋਈ ਮਨਮਟਾਵ ਹੋਇਆ, ਕੋਈ ਐਸੀ ਵੱਡੀ ਗੱਲ ਨਹੀਂ ਸੀਗੀ ਤੇ ਉਹਦਾ ਐਡਾ ਵੱਡਾ ਇਸ਼ੂ ਬਣਾਉਣਾ ਕੋਈ ਗੱਲ ਨਹੀਂ ਹੈਗੀ।
ਹੂੰ ਜੀ, ਤਾਂ ਬਹੁਤ ਲੋਕ ਬਾਈ ਅੱਜ ਵੀ ਇਹ ਇਸ ਚੀਜ਼ ਨੂੰ ਲੈ ਕੇ ਦੁਚਿੱਤੀ ਦੇ ਵਿੱਚ ਨੇ, ਵਾਰਸ ਪੰਜਾਬ ਦੇ ਕੀ ਦੀਪ ਸਿੱਧੂ ਦੀ ਵਿਚਾਰਧਾਰਾ ਨਾਲ ਹੀ ਲੈ ਕੇ ਜਾਊਗੀ, ਕੀ ਅੰਮ੍ਰਿਤਪਾਲ ਉੱਤੇ ਉਸ ਤਰੀਕੇ ਟਰਸਟ ਕੀਤਾ ਜਾ ਸਕਦਾ ਜਿਵੇਂ ਯੂਥ ਨੇ ਦੀਪ ਸਿੱਧੂ ਉੱਤੇ ਕੀਤਾ ਸੀ? ਤੁਸੀਂ ਉਹਨਾਂ ਦੇ ਪਰਿਵਾਰ ਦੇ ਵਿੱਚੋਂ, ਖੂਨ ਦੇ ਵਿੱਚੋਂ, ਤੁਸੀਂ ਅੱਜ ਦੀ ਸਥਿਤੀ ਨੂੰ ਕਿਵੇਂ ਦੇਖ ਰਹੇ ਹੋ, ਕੁਝ ਕਹਿਣਾ ਚਾਹੋਗੇ?
ਦੇਖੋ, ਇਹ ਚੀਜ਼ ਆ ਵੀ ਜਿਹੜੀ ਹੁਣ ਪਾਰਟੀ ਦਾ ਆਗਾਜ਼ ਹੋਇਆ, ਉਸ 'ਚ ਕਿਸੇ ਇੱਕ ਬੰਦੇ ਦੇ ਹੱਥ ਨਹੀਂ ਸਾਰੀ ਵਾਗਡੋਰ ਦਿੱਤੀ ਜਾਊਗੀ। ਉਸ ਨੂੰ ਲਾਉਣ ਦਾ, ਉਸ ਨੂੰ ਬਣਾਉਣ ਦਾ, ਉਸ ਵਿੱਚ ਸਾਰਾ ਜਿਵੇਂ ਆਪਾਂ ਕਹਿ ਲਈਏ ਕਨਸਟੀਟਿਊਸ਼ਨ ਫਰੇਮਡ ਆ। ਜੇ ਇਹ ਉਹਦੇ ਬਾਈ ਦੀ ਸੋਚ ਤੇ ਚੱਲਣਗੇ, ਪੰਜਾਬ ਦੇ ਹੱਕਾਂ ਲਈ ਚੱਲਣਗੇ, ਪੰਥ ਲਈ ਚੱਲਣਗੇ ਤਾਂ ਰਹਿਣਗੇ, ਨਹੀਂ ਤਾਂ ਫਿਰ ਇਹਨਾਂ ਦੀ ਰਿਪਲੇਸਮੈਂਟ ਕਿਵੇਂ ਨਾ ਕਿਵੇਂ ਉਹ ਜਿਸ ਕਨਸਟੀਟਿਊਸ਼ਨ ਦੇ ਅਕੋਰਡਿੰਗ ਜਿਹੜਾ ਪਾਰਟੀ ਦਾ ਰੱਖਿਆ ਉਸ ਅਕੋਰਡਿੰਗ ਕਰਾਂਗੇ।
ਬੀਬੀ ਖਾਲੜਾ ਹੋਣਾ ਨੂੰ ਨਜ਼ਰਅੰਦਾਜ਼ ਕੀਤਾ ਗਿਆ, ਇਹੋ ਜਿਹੀਆਂ ਗੱਲਾਂ ਹੋਈਆਂ?
ਨਹੀਂ, ਬੀਬੀ ਖਾਲੜਾ ਨੂੰ ਕੋਈ ਨਜ਼ਰਅੰਦਾਜ਼ ਨਹੀਂ ਕੀਤਾ ਗਿਆ, ਉਹ ਬਹੁਤ ਸਤਿਕਾਰਯੋਗ ਸਾਡੇ ਹੈਗੇ ਆ, ਰਹਿਣਗੇ ਵੀ। ਤੇ ਗੱਲ ਇਹ ਆ ਵੀ ਉਹ ਇੱਥੇ ਇੱਕ ਤਾਂ ਓਲਡ ਏਜ ਕਰਕੇ ਇੱਕ ਤੇ ਇੱਕ ਇੰਡੀਆ ਵਿੱਚ ਨਾ ਹੋਣ ਕਰਕੇ ਸਾਰਾ ਕੀਤਾ ਗਿਆ, ਬਾਕੀ ਉਹ ਸਾਡੇ ਨਾਲ ਹੀ ਆ।
ਜੀ, ਧੰਨਵਾਦ ਬਾਈ ਜੀ। ਤਾਂ ਇਹ ਸੀ ਬਾਈ ਮਨਦੀਪ ਸਿੰਘ ਸਿੱਧੂ ਹੋਣੀ ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਨੇ। Thank you ਬਾਈ ਜੀ। ਤਾਂ ਜਿਹੜੇ ਦਰਸ਼ਕ ਦੇਖ ਰਹੇ ਨੇ, ਕਮੈਂਟ ਸੈਕਸ਼ਨ 'ਚ ਤੁਸੀਂ ਵੀ ਇਹ ਸਾਰੀ ਵਿਚਾਰ ਚਰਚਾ ਬਾਬਤ ਆਪਣੇ ਜਿਹੜਾ ਕੀ ਹੈ ਕਮੈਂਟਸ ਰੱਖ ਸਕਦੇ ਹੋ। Punjab Uncut ਟੀਵੀ ਦੇਖਦੇ ਰਹੋ। ਧੰਨਵਾਦ।